ਹੈਲੋ ਦੋਸਤੋ, ਕਿਵੇਂ ਹੋ? ਧੁੰਦ ਬਹੁਤ ਪੈ ਰਹੀ ਹੈ ਬਾਈ। ਸਾਰਿਆਂ ਨੂੰ, ਯੂਟਿਊਬਰ ਵਾਲਿਆਂ ਨੂੰ good morning, all subscribers good morning. ਅੱਜ ਹੈਗਾ ਫੌਗੀ ਡੇ, ਜ਼ੀਰੋ ਵਿਜ਼ੀਬਿਲਟੀ, ਧੁੰਦ, ਕੁਛ ਨਹੀਂ ਨਜ਼ਰ ਆ ਰਿਹਾ। ਧੁੰਦ ਦੇ ਵਿੱਚ ਕੁਝ ਵੀ ਨਹੀਂ ਨਜ਼ਰ ਆ ਰਿਹਾ ਬਾਈ। ਅੱਗੇ ਦੇਖੋ, ਹਲਕਾ ਫੁਲਕਾ ਨਜ਼ਰ ਆ ਰਿਹਾ, ਧੁੰਦ ਦੇ ਵਿੱਚ ਕੁਝ ਵੀ ਨਹੀਂ ਨਜ਼ਰ ਆ ਰਿਹਾ। ਧੁੰਦ ਜਿਹੜੀ ਪੈਣੀ ਸ਼ੁਰੂ ਹੋ ਗਈ ਹੈ। ਜ਼ੀਰੋ ਵਿਜ਼ੀਬਿਲਟੀ। ਆਪਾਂ ਪੈਦਲ ਚੱਲ ਕੇ ਦਿਖਾਉਂਦੇ ਹਾਂ। ਹੋਰ ਸਾਰੇ ਠੀਕ ਠਾਕ ਹੋਵੋਗੇ, ਉਮੀਦ ਕਰਦੇ ਹਾਂ। ਧੁੰਦ ਜਿਹੜੀ ਬਹੁਤ ਪੈ ਰਹੀ ਹੈ, ਕੁਝ ਦਿਖਾਈ ਨਹੀਂ ਦੇ ਰਿਹਾ। ਇਸ ਟਾਈਮ ਅਸੀਂ ਪਿੰਡ ਚੋਂ ਸ਼ੂਟ ਕਰ ਰਹੇ ਹਾਂ, ਪੈਦਲ ਚੱਲ ਰਹੇ ਹਾਂ ਪਿੰਡ ਦੇ ਵਿੱਚ। Zero visibility. ਪਹਿਲਾਂ ਜਿੰਨੇ ਵੀ ਸਬਸਕ੍ਰਾਈਬਰ ਨੇ, ਸਾਰਿਆਂ ਦਾ ਧੰਨਵਾਦ। ਤੁਹਾਡੀ ਵਜ੍ਹਾ ਕਰਕੇ ਆਪਣਾ ਚੈਨਲ ਜਿਹੜਾ ਮੋਨੋਟਾਈਜ਼ ਹੋ ਗਿਆ। ਸਾਡੇ ਸਾਰੇ YouTube family ਨੂੰ ਧੰਨਵਾਦ। ਹੁਣ ਆਪਾਂ ਚੱਲਣ ਲੈ ਕੇ ਆਉਣਾ ਦੁੱਧ ਡੇਅਰੀ 'ਚ ਪਾਉਣ ਵਾਸਤੇ। ਇਹ ਟੋਕੇ ਵਾਲੀ ਮਸ਼ੀਨ ਹੈ। ਬਹੁਤ ਘੱਟ ਵਿਜ਼ੀਬਿਲਟੀ ਹੈ, ਸਰੀ 50 ਮੀਟਰ ਦੇ ਮਸਾਂ ਦੀਂਹਦਾ। ਇਹ ਵੀ ਗਲੀ ਆ ਗਈ ਜਿੱਥੇ ਆਪਣਾ ਘਰ ਹੈ।
ਕੁਛ ਵੀ ਨਹੀਂ ਦਿਖਾਈ ਦੇ ਰਿਹਾ। ਸਾਰਿਆਂ ਨੂੰ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਮੌਸਮ ਜਿਹੜਾ ਬਹੁਤ ਠੰਡਾ, ਤੇਜ਼ ਹਵਾ ਚੱਲ ਰਹੀ ਹੈ। 2 ਡਿਗਰੀ ਦੇ ਲੈਵਲ ਹੋਣੇ ਤਾਪਮਾਨ ਹੈ। ਆਪਾਂ ਲੈਣ ਆਏ ਦੁੱਧ, ਦੁੱਧ ਲੈਣ ਆਏ ਆਪਾਂ। ਦੁੱਧ ਪਾਇਆ ਪਿਆ। ਇਹ ਆਪਣਾ ਘਰ ਹੈ। ਆਪਾਂ ਦੁੱਧ ਜਿਹੜਾ ਲੈ ਚੱਲੇ ਹਾਂ ਡੈਰੀ 'ਚ ਪਾਉਣ ਵਾਸਤੇ। ਸਾਰਿਆਂ ਨੂੰ ਗੁੱਡ ਮਾਰਨਿੰਗ। ਜੋ ਜੋ ਜੁੜੇ ਆ ਬਾਈ, ਤੁਹਾਡੀ ਵਜ੍ਹਾ ਕਰਕੇ ਆਪਣਾ ਚੈਨਲ ਜਿਹੜਾ ਮੋਨੇਟਾਈਜ਼ ਹੋ ਗਿਆ। ਸਾਰਿਆਂ ਦਾ ਦਿਲੋਂ ਧੰਨਵਾਦ। ਧੁੰਦ ਜਿਹੜੀ ਬਹੁਤ ਪੈ ਰਹੀ ਹੈ, ਠੰਡ ਤੋਂ ਬਚਾਅ ਰੱਖੋ। ਸਾਰਿਆਂ ਦਾ ਦਿਲੋਂ ਧੰਨਵਾਦ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਤੇ ਵੀਡੀਓ ਨੂੰ ਦੇਖਣ ਲਈ, ਦਿਲੋਂ ਪਿਆਰ ਦੇਣ ਲਈ ਧੰਨਵਾਦ। ਧੁੰਦ ਜਿਹੜੀ ਬਹੁਤ ਪੈ ਰਹੀ ਹੈ, ਠੰਡ ਤੋਂ ਜਵਾਕਾਂ ਦਾ ਬਚਾਅ ਰੱਖੋ, ਡਰਾਈਵਿੰਗ ਸਲੋ ਕਰੋ। ਜੇ ਕਿਤੇ ਐਮਰਜੈਂਸੀ ਹੈ ਤਾਂ ਹੀ ਜਾਓ ਬਾਹਰੇ ਧੁੰਦ 'ਚ, ਨਹੀਂ ਧੁੱਪ ਚੜ੍ਹੇ ਤੋਂ ਬਾਹਰ ਜਾਓ ਜੇ ਨਹੀਂ ਸਰਦਾ। ਹੁਣ ਆਪਾਂ ਦੁੱਧ ਪਾਉਣ ਚੱਲੇ ਹਾਂ ਡੈਰੀ 'ਚ। ਸੇਵਕ ਦੀ ਡੈਰੀ ਹੈ ਡੇਰੇ ਕੋਲੇ। ਸੰਘਣੀ ਧੁੰਦ ਹੈ, ਇਸ ਸਮੇਂ ਪੈ ਰਹੀ ਹੈ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਜੈ ਮਸੀਹ ਦੀ, ਹਾਲੇਲੂਇਆ, ਜੈ ਹਨੂਮਾਨ ਜੀ। ਬਹੁਤ ਜ਼ਿਆਦਾ ਫੋਗ ਹੈ ਬਾਈ, ਠੰਡ ਤੋਂ ਬਚਾਅ ਰੱਖੋ ਆਪਣੇ ਬੱਚਿਆਂ ਦਾ। ਜਿਹੜੇ ਜਿਹੜੇ ਜੁੜੇ ਨੇ ਨਾਲ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਕਿਵੇਂ ਆ? ਹੁਣ ਆਪਾਂ ਜਾ ਰਹੇ ਹਾਂ ਡੈਰੀ 'ਚ। ਸਵੇਰ ਦੇ 8 ਵੱਜ ਗਏ।
ਹੋਰ ਬਾਬਾ, ਸਵੇਰ ਦੇ 8 ਵੱਜ ਗਏ, ਦੁਕਾਨਾਂ ਹਜੇ ਵੀ ਕੁਛ ਖੁੱਲ੍ਹੀਆਂ ਨਹੀਂ ਹੈਗੀਆਂ। ਸ਼ਹਿਰ 'ਚ ਤਾਂ ਲਗਭਗ 10-11 ਵਜੇ ਖੁੱਲ੍ਹਦੀਆਂ ਨੇ। ਇਹ ਆ ਗਈ ਡੈਰੀ। ਅੱਜ ਆਪਾਂ ਡੈਰੀ 'ਚ ਪਾਉਣਾ ਹੈ ਦੁੱਧ। ਇਹ ਆ ਗਈ ਡੈਰੀ, ਡੈਰੀ 'ਚ ਪਾਉਣਾ ਹੈ ਆਪਾਂ ਦੁੱਧ। ਡੈਰੀ ਬਹੁਤ ਖੁੱਲ੍ਹੀ ਆ ਬਈ ਇਹਦੀ, ਦੁੱਧ ਵਾਲੀ ਮਸ਼ੀਨ ਵੀ ਲੱਗੀ ਹੋਈ ਆ ਬਾਈ। ਇਹ ਜਨਰੇਟਰ ਮਾਂ ਦੇ ਸ਼ੇਰ ਨੇ ਅੰਦਰ ਹੀ ਲਾ ਰੱਖਿਆ ਜਨਰੇਟਰ ਵੀ, ਲੋਕ ਬਾਹਰ ਹੀ ਲਾਉਂਦੇ ਆ।
ਹਾਂ, ਇਹ ਲੱਗੇ ਖੜੇ ਸੀ।
ਹੀਟਰ ਵੀ ਚੱਲ ਰਿਹਾ,
ਜਿਹੜਾ
ਕੂਲਰ, ਬੈੱਡ। ਡੈਰੀ 'ਚ ਸੁਵਿਧਾਵਾਂ ਤਾਂ ਬਹੁਤ ਨੇ।
ਲੱਗੀ।
ਆਹ ਦੁੱਧ ਵਾਲੀ ਮਸ਼ੀਨ ਲੱਗੀ ਹੋਈ ਹੈ ਜਿਹੜੀ ਦੁੱਧ ਨੂੰ ਖਰਾਬ ਨਹੀਂ ਹੋਣ ਦਿੰਦੀ। ਸੇਵਕ ਡੈਰੀ ਵਾਲਾ ਡੇਰੇ ਕੋਲੇ ਬਹੁਤ ਵਧੀਆ ਕੰਮ ਕਰਦਾ ਬਾਈ, ਇਮਾਨਦਾਰ ਬੰਦਾ। ਰੇਟ ਬਾਕੀ ਇਹਦੇ ਦੁੱਧ ਦੇ ਸਾਰਿਆਂ ਨਾਲੋਂ ਹਾਈ ਨੇ ਦੂਜੇ ਡੇਅਰੀਆਂ ਵਾਲਿਆਂ ਨਾਲੋਂ। ਹੋਰ ਜੀ ਨੰਬਰਦਾਰ ਸਾਹਿਬ?
ਹਾਂ ਜੀ, ਹਾਂ।
ਲੋਟ ਹੈ?
ਵਧੀਆ।
ਬਾਕੀ ਪੈਸੇ ਪੂਸੇ ਦੇ ਦਿੰਦੇ ਮਾਂ ਵਿੱਚ, ਬਹੁਤ ਇਮਾਨਦਾਰ ਬੰਦਾ, ਦਸੀ ਤੋਂ ਪਹਿਲਾਂ ਹੀ ਦੇ ਦਿੰਦਾ 2 ਦਿਨ।
ਇਹ ਲੰਬਰਦਾਰ ਜੀ।
ਇਹਦੀਆਂ ਮਸ਼ੀਨਾਂ ਨੇ।
ਮੀਟਰ ਆ।
ਗ੍ਰੇਟ ਬਾਈ ਕਹਿੰਦੇ ਨੰਬਰ। ਸ਼ਾਨ ਸਿੱਧੂ ਨੇ ਕਮੈਂਟ ਕਰਿਆ ਬਾਈ, ਕਹਿੰਦਾ ਬਹੁਤ ਵਧੀਆ।
ਲਓ ਜੀ, ਦੁੱਧ ਪਾਤਾ ਆਪਾਂ, ਹੁਣ ਆਪਾਂ ਚੱਲੇ ਘਰ ਨੂੰ ਕੇਨੀ ਰੱਖਣ। ਧੁੰਦ ਆ ਜਿਹੜੀ ਬਹੁਤ ਪੈ ਰਹੀ ਹੈ। ਕਿੱਥੋਂ ਕਿੱਥੋਂ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ। ਜਿੱਥੇ ਜਿੱਥੋਂ ਹੈਗੇ ਬਾਈ, ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡੇ ਪਿਆਰ ਸਦਕਾ ਹੀ ਆਪਣਾ YouTube channel ਚੱਲ ਰਿਹਾ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ। ਇਹ ਆਪਣੀ ਦੁਕਾਨ ਹੈ ਬਾਈ। ਬਾਈ ਸਵੇਰੇ ਸਵੇਰੇ ਪੱਠੇ ਵੱਢਣ ਜਾ ਰਿਹਾ ਰੇਹੜੇ ਦੇ ਉੱਤੇ। ਠੰਡ ਬਾਹਲੀ ਹੈ, ਪੱਠੇ ਵੱਢਣ ਨੂੰ ਕਿਹੜਾ ਸੰਦੇਸ਼ ਸੰਦੇਸ਼ ਕੀ ਕਰਦਾ। ਸਵੇਰੇ ਸਵੇਰੇ ਬਾਈ ਪੱਠੇ ਵੱਢਣ ਜਾ ਰਿਹਾ। ਚਲੋ ਬਾਈ, ਅੱਜ ਦੀ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਾਰੇ ਚੜ੍ਹਦੀ ਕਲਾ 'ਚ ਰਹਿਣ, ਤੰਦਰੁਸਤ ਰਹਿਣ। ਇਹ ਸਾਡੇ ਪਿੰਡ ਦੀਆਂ ਗਲੀਆਂ, ਇਹ ਪਿੰਡ ਦਾ ਬਾਰਡਰ ਬਸ। ਸਵੇਰੇ ਸਵੇਰੇ ਦਰਖਤ ਬਹੁਤ ਲੱਗੇ ਹੋਏ ਨੇ ਪਿੰਡ 'ਚ। ਚਲੋ ਠੀਕ ਹੈ ਬਾਈ, ਸਾਰਿਆਂ ਦਾ ਧੰਨਵਾਦ।